ਹੈਲੋ ਹਾਂਜੀ, ਅੱਜ ਬਣਾਵਾਂਗੇ ਜੀ ਮੇਥੇ ਅਤੇ ਸਗਮਲਾਂ ਦੀ ਸਬਜ਼ੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੇਥੇ ਜਿਹੜੇ ਆਪਾਂ ਉਹ ਵੀ ਕੱਟ ਲੈਤੇ ਨੇ ਤੇ ਸਗਮਲ ਜਿਹੜੇ ਇਹ ਵੀ ਆਪਾਂ ਕੱਟ ਲੈਤੇ ਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਧੋ ਲੈਤਾ ਸੀ, ਇੱਕ ਘੰਟਾ ਹੋ ਗਿਆ ਇਹਨਾਂ ਨੂੰ ਧੋਤੇ ਹੋਇਆਂ ਨੂੰ। ਤੇ ਹੁਣ ਮੇਥੇ ਜਿਹੜੇ ਇਹ ਆਪਾਂ ਨੇ ਧੋਣ ਵਾਲੇ ਰਹਿੰਦੇ ਸੀ, ਇਹਨਾਂ ਨੂੰ ਵੀ ਹੁਣ ਆਪਾਂ ਧੋ ਲਵਾਂਗੇ ਚੰਗੀ ਤਰ੍ਹਾਂ, ਕਿਉਂਕਿ ਬਾਅਦ ਵਿੱਚ ਹੀ ਆਪਾਂ ਜਿਹੜੇ ਕਿ ਪਾਉਣੇ ਸਬਜ਼ੀ ਦੇ ਵਿੱਚ। ਤੇਲ ਆਪਣਾ ਕੜਾਹੀ ਦੇ ਵਿੱਚ ਗਰਮ ਹੈ ਜੀ ਤੇ ਜੀਰਾ ਹੁਣ ਆਪਾਂ ਪਾ ਦਿੱਤਾ ਤੇ ਕੱਟੇ ਹੋਏ ਪਿਆਜ਼, ਲਸਣ ਤੇ ਅਦਰਕ ਇਹ ਵੀ ਆਪਾਂ ਇਸ ਦੇ ਵਿੱਚ ਪਾ ਲੈਤੇ ਆ ਤੇ ਚੰਗੀ ਤਰ੍ਹਾਂ ਆਪਾਂ ਇਸ ਨੂੰ ਹਿਲਾਉਂਦੇ ਰਹਾਂਗੇ। ਇਸ ਦਾ ਜ਼ਿਆਦਾ ਡਾਰਕ ਬਰਾਊਨ ਕਲਰ ਨਹੀਂ ਕਰਨਾ, ਇਸ ਦਾ ਸਿਰਫ ਹਲਕਾ ਜਿਹਾ ਆਪਾਂ ਕਲਰ ਜਿਹੜਾ ਉਹ ਬਰਾਊਨ ਕਰਨਾ ਗਾ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਾਂਗੇ ਤਾਂ ਕਿ ਜਿਹੜੇ ਮਸਾਲੇ ਨੇ, ਆਪਣੇ ਪਿਆਜ਼ ਨੇ, ਇਹ ਹੇਠਾਂ ਨਾ ਲੱਗਣ ਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਭੁੰਨਦੇ ਰਹਾਂਗੇ, ਕਿਉਂਕਿ ਜਿਹੜੇ ਸਗਮਲਾਂ ਦੀ ਜੇ ਆਪਾਂ ਭੁੰਨ ਕੇ ਸਬਜ਼ੀ ਬਣਾਉਣੀ ਆ, ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈਗੀ। ਇਸ ਕਰਕੇ ਆਪਾਂ ਇਹਨਾਂ ਦੇ ਵਿੱਚ ਸੁੱਕੇ ਹੀ ਇਹਨਾਂ ਨੂੰ ਭੁੰਨਣਾ ਗਾ ਤੇਲ ਦੇ ਵਿੱਚ ਸਿਰਫ। ਤੇ ਹੁਣ ਸਗਮਲ ਜਿਹੜੇ ਆਪਾਂ ਕੱਟੇ ਹੋਏ ਸੀਗੇ ਤੇ ਇਹਨਾਂ ਨੂੰ ਵੀ ਆਪਾਂ ਕੜਾਹੀ ਦੇ ਵਿੱਚ ਪਾ ਲਵਾਂਗੇ ਪਿਆਜ਼ ਤੇ ਅਦਰਕ ਤੇ ਲਸਣ ਦੇ ਵਿੱਚ। ਇਸ ਦੇ ਨਾਲ ਹੀ ਆਪਾਂ ਇਹਨਾਂ ਨੂੰ ਭੁੰਨ ਲੈਣਾ ਗਾ। ਹੋਰ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਭੁੰਨਦੇ ਰਹਾਂਗੇ ਤੇ ਕੜਛੀ ਨਾਲ ਹਿਲਾਉਂਦੇ ਰਹਾਂਗੇ, ਕਿਉਂਕਿ ਦਸ ਪੰਦਰਾਂ ਮਿੰਟ ਇਹਨਾਂ ਨੂੰ ਇਸੇ ਤਰ੍ਹਾਂ ਹੀ ਆਪਾਂ ਜਿਹੜਾ ਕਿ ਸਗਮਲਾ ਭੁੰਨਣੇ ਹੈਗੇ। ਤੇ ਪਾਣੀ ਇਸ ਦੇ ਵਿੱਚ ਆਪਾਂ ਜਿਹੜਾ ਉਹ ਨਹੀਂ ਪਾਵਾਂਗੇ, ਸਿਰਫ ਸੁੱਕੇ ਹੀ ਇਹ ਭੁੰਨਣੇ ਹੈਗੇ ਤੇਲ ਦੇ ਵਿੱਚ ਹੀ। ਲਓ ਜੀ, ਦਸ ਪੰਦਰਾਂ ਮਿੰਟ ਹੋ ਗਏ ਤੇ ਹੁਣ ਆਪਾਂ ਇਹਦੇ ਵਿੱਚ ਮੇਥੇ ਜਿਹੜੇ ਕੱਟੇ ਹੋਏ ਸੀ ਇਹ ਵੀ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦਿਆਂਗੇ। ਇਹਨਾਂ ਨੂੰ ਵੀ ਦਸ ਪੰਦਰਾਂ ਮਿੰਟ ਦੇ ਲਈ ਪੱਕਣ ਦੇ ਲਈ ਰੱਖਾਂਗੇ। ਹੁਣ ਜੀ ਸਬਜ਼ੀ ਆਪਣੀ ਜਿਹੜੀ ਕਿ ਬਣ ਗਈ ਹੈ ਤੇ ਹੁਣ ਆਪਾਂ ਇਸ ਦੇ ਵਿੱਚ ਮਸਾਲੇ ਜਿਹੜੇ ਉਹ ਐਡ ਕਰਨੇ ਹੈਗੇ। ਆਪਦੇ ਸਵਾਦ ਅਨੁਸਾਰ ਹੀ ਆਪਾਂ ਪਾ ਸਕਦੇ ਹਾਂ ਮਿਰਚ ਤੇ ਨਮਕ, ਹਲਦੀ, ਮਸਾਲਾ ਇਹ ਆਪਾਂ ਇਸ ਦੇ ਵਿੱਚ ਪਾ ਲੈਤੇ ਨੇ। ਹੁਣ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ। ਜੇਕਰ ਆਪਾਂ ਸਗਮਲਾਂ ਦੇ ਵਿੱਚ ਪਾਣੀ ਪਾਉਣੇ ਆ ਤਾਂ ਇਹ ਥੋੜ੍ਹੇ ਜਿਹੇ ਕੜੱਤਣ ਦੇ ਵਿੱਚ ਜਿਹੜੀ ਸਬਜ਼ੀ ਆ ਉਹ ਬਣ ਜਾਂਦੀ ਹੁੰਦੀ ਹੈਗੀ, ਤੇ ਇਸ ਕਰਕੇ ਆਪਾਂ ਇਸ ਨੂੰ ਤੇਲ ਦੇ ਵਿੱਚ ਹੀ ਸਬਜ਼ੀ ਨੂੰ ਬਣਾਈ ਆ। ਜ਼ਿਆਦਾ ਆਪਾਂ ਇਸ ਦੇ ਵਿੱਚ ਤੇਲ ਵੀ ਨਹੀਂ ਪਾਇਆ, ਕਿਉਂਕਿ ਤੇਲ ਵੀ ਥੋੜ੍ਹਾ ਹੀ ਪਾਇਆ ਆਪਾਂ। ਤੇ ਇਸ ਤਰ੍ਹਾਂ ਸਬਜ਼ੀ ਦਾ ਕਲਰ ਜਿਹੜਾ ਉਹ ਆ ਗਿਆ। ਤੇ ਹੁਣ ਸਬਜ਼ੀ ਜਿਹੜੀ ਆਪਣੀ ਥੋੜ੍ਹੀ ਜਿਹੀ ਆਪਾਂ ਇੱਕ ਦੋ ਮਿੰਟਾਂ ਦੇ ਲਈ ਹੋਰ ਬਣਾਉਣ ਦੇ ਲਈ ਰੱਖਾਂਗੇ। ਸਬਜ਼ੀ ਹੋ ਗਈ ਬਣ ਕੇ ਹੋ ਗਈ ਆਪਣੀ ਤਿਆਰ। ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਿਹੀ ਰੈਸਪੀ ਦੇ ਨਾਲ। ਧੰਨਵਾਦ ਜੀ।